ਓਏ ਆਹ ਕੀ ਕਰੀ ਜਾ ਰਿਹਾ ਤੂੰ? ਓਏ ਆਹ ਆਲ ਆਊਟ ਤੇ ਪੱਤੇ ਕਾਹਤੋਂ ਲਾਈ ਜਾਣ ਡਿਆ?
ਉਹ ਅੱਜ ਇਹਦਾ ਮੈਂ ਹੱਲ ਕਰ ਹੀ ਦਿੱਤਾ ਪੱਕਾ ਯਾਰ।
ਇਹ ਨਹੀਂ, ਇਹ ਆਲ ਆਊਟ ਦੇ ਪੱਤੇ ਦੱਸ ਕੌਣ ਲਾਉਂਦਾ ਹੁੰਦਾ ਵਾ?
ਉਹ ਯਾਰ, ਇਹ ਦੂਜੇ ਕੁ ਦਿਨ ਤੇ ਮੁੱਕ ਜਾਂਦੀ, 100 ਰੁਪਏ ਦੀ ਲਿਆਉਣੀ ਪੈਂਦੀ ਆ। ਅੱਛਾ। ਤੇ ਅੱਜ ਮੈਂ ਇਹਦਾ ਪੱਕਾ ਹੀ ਹੱਲ ਕਰ ਦਿੱਤਾ ਈ।
ਹਾਂ, ਅੱਜ ਕੀ ਕਰਨ ਲੱਗਾ ਇਹਦੇ ਨਾਲ?
ਅੱਜ ਆਪਾਂ ਇਹਦਾ ਘਰੇ ਹੀ ਬਣਾ ਦੇਣੀ ਹੈ, ਜਿਹੜੀ ਆਲ ਆਊਟ ਦੀ ਜਿਹੜੀ ਰਿਫਲ ਜੇ ਮੁੱਕ ਜਾਂਦਾ ਨਾ, ਇਹ ਆਪਾਂ ਘਰੇ ਬਣਾ ਦੇਣਾ, ਉਹ ਵੀ ਆਪਾਂ 2-4 ਰੁਪਈਆਂ ਦੇ ਵਿੱਚ ਹੀ। ਆਪਾਂ ਨੂੰ ਕੋਈ 100 ਰੁਪਈਆ, 200 ਰੁਪਈਆ ਖਰਚਣ ਦੀ ਲੋੜ ਨਹੀਂ ਗੀ। ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਹੈ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਆਪਾਂ ਨੂੰ ਕੀ ਹੁੰਦਾ ਕਿ ਆਪਾਂ ਨੂੰ ਜਿਹੜਾ ਆਲ ਆਊਟ ਹੁੰਦੀਆਂ ਵਾ, ਇਹ ਦੂਜੇ ਕੁ ਦਿਨ, ਪੰਜਵੇਂ ਕੁ ਦਿਨ ਮੁੱਕ ਜਾਂਦੀ ਆ। ਸਿਰਫ 5 ਦਿਨ ਇਹ ਚੀਜ਼ ਜਿਹੜੀ ਆ ਕੱਢਦੀ ਆ ਤੇ 100 ਰੁਪਈਏ ਦੀ ਇਹ ਆਉਂਦੀ ਆ, ਹਨਾ। ਤੇ ਆਪਾਂ ਕੀ ਕਰਦੇ ਆ ਕਿ ਜੇ ਕਿਸੇ ਦੇ ਘਰੇ ਦੋ ਕਮਰਿਆਂ 'ਚ ਲੱਗੀ ਆ ਜਾਂ ਤਿੰਨ ਕਮਰਿਆਂ 'ਚ ਲੱਗੀ ਆ ਜਾਂ ਚਾਰ 'ਚ, 400 ਰੁਪਈਆ ਆਪਣਾ ਜਿਹੜਾ ਵਾ ਉਹ ਮਿੰਟ 'ਚ ਹੀ ਮਿੱਟੀ ਹੋ ਜਾਂਦਾ ਤੇ 5 ਕੁ ਦਿਨ ਮਸਾਂ ਇਹ ਜਿਹੜਾ ਵਾ ਲੀਕੁਇਡ ਕੱਢਦਾ ਤੇ ਆਪਾਂ ਇਹਦਾ ਪੱਕਾ ਹੀ ਹੱਲ ਕਰ ਦਿੱਤਾ, ਆਪਾਂ ਘਰੇ ਹੀ ਇਹਨੂੰ ਬਣਾ ਲਿਆ ਕਰਨਾ ਹੈ। ਇਹ ਤੁਸੀਂ ਕਹਿਣਾ ਕਿ ਹੁਣ ਜ਼ਹਿਰ ਜਿਹੜਾ ਹੈ ਇਹ ਮੱਛਰਾਂ ਨੂੰ ਮਾਰਨ ਵਾਲਾ, ਇਹ ਘਰੇ ਕਿੱਦਾਂ ਬਣ ਜਾਊਗਾ? ਦੋਸਤੋ, ਬੜਾ ਹੀ ਸੌਖਾ ਜਿਹਾ ਤਰੀਕਾ ਜਿਹੜਾ ਕਿ ਮੈਂ ਤੁਹਾਨੂੰ ਅੱਜ ਦੱਸਣਾ ਹੈ ਤੇ ਤੁਸੀਂ ਸਾਰੀ ਵੀਡੀਓ ਧਿਆਨ ਨਾਲ ਵੇਖਿਓ ਬਿਨਾਂ ਸਕਿਪ ਕੀਤਿਆਂ। ਦੋਸਤੋ, ਉਹਦੇ ਲਈ ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਕਿ ਇਹ ਲੈਣੇ ਆਪਣੇ ਨਿੰਮ ਦੇ ਪੱਤੇ। ਤੇ ਨਿੰਮ ਜਿਹੜੀ ਆ ਬੜੀ ਹੀ ਆਸਾਨੀ ਦੇ ਨਾਲ ਜਿਹੜੀ ਆ ਆਪਾਂ ਨੂੰ ਦਰਖਤਾਂ ਤੋਂ ਮਿਲ ਜਾਂਦੀ ਆ। ਆਪਾਂ ਨੂੰ ਪਿੰਡਾਂ ਦੇ ਵਿੱਚ ਕੀ, ਸ਼ਹਿਰਾਂ ਦੇ ਵਿੱਚ ਵੀ ਕੋਈ ਨਾ ਕੋਈ ਦਰਖਤ ਲੱਗਾ ਹੀ ਹੁੰਦਾ ਹੈ। ਤੇ ਆਪਾਂ ਨਿੰਮ ਦੇ ਇੰਨੇ ਕੁ ਪੱਤੇ ਜਿਹੜੇ ਆ ਉਹ ਲੈ ਲੈਣੇ ਆ। ਦੋਸਤੋ, ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਜਿਹੜਾ ਪਾਣੀ ਦੇ ਨਾਲ ਧੋ ਲਵਾਂਗੇ ਤਾਂ ਜੋ ਇਹਦੇ 'ਚ ਜਿਹੜੀ ਜਿੰਨੀ ਵੀ ਡਸਟ ਆ, ਡਸਟ ਪਾਰਟੀਕਲਸ ਸਾਰੇ ਦੇ ਸਾਰੇ ਇਹਦੇ ਨਿਕਲ ਜਾਣ, ਠੀਕ ਹੈ ਨਾ। ਇਹਨੂੰ ਆਪਾਂ ਹੱਥ ਨਾਲ ਹੀ ਮਲ ਕੇ ਇਦਾਂ ਧੋ ਲੈਣਾ ਚੰਗੀ ਤਰ੍ਹਾਂ। ਇਸ ਤੋਂ ਬਾਅਦ ਦੋਸਤੋ, ਆਪਾਂ ਕੋਈ ਵੀ ਜਿਹੜਾ ਵਾ ਇੱਕ ਭਾਂਡਾ ਲੈ ਲੈਣਾ ਵਾ, ਠੀਕ ਹੈ ਨਾ, ਜਿਹਦੇ 'ਚ ਆਪਾਂ ਚਾਹ ਵਗੈਰਾ ਬਣਾਉਣੀ ਜਾਂ ਕੋਈ ਵੀ ਜਿਹੜਾ ਵੀ ਹੈ ਨਾ ਪਤੀਲਾ ਭਾਂਡਾ ਲੈ ਲੈਣਾ ਹੈ ਤੇ ਇਹਨੂੰ ਆਪਾਂ ਕਰ ਦੇਣਾ ਵਾ ਔਨ ਤੇ ਇਹਦੇ 'ਚ ਆਪਾਂ ਪਾ ਦੇਵਾਂਗੇ ਪਾਣੀ। ਉਸ ਤੋਂ ਬਾਅਦ ਆਪਾਂ ਸਾਰੀ ਦੀ ਸਾਰੀ ਜਿਹੜੀ ਨਿੰਮ ਆਪਾਂ ਇਹਦੇ ਵਿੱਚ ਚੰਗੀ ਤਰ੍ਹਾਂ ਜਿਹੜੀ ਆ ਬੋਇਲ ਕਰ ਲੈਣੀ ਆ, ਉਬਾਲ ਲੈਣੀ ਆ।
ਅੱਛਾ ਅੱਛਾ, ਤੇ ਹੁਣ ਇਹਦਾ ਕੀ ਕਰਨਾ ਤੂੰ ਹੁਣ?
ਤੇ ਇਸ ਤੋਂ ਬਾਅਦ ਆਪਾਂ ਇਹਨੂੰ ਜਿਹੜਾ ਵਾ ਚੰਗੀ ਤਰ੍ਹਾਂ ਬੋਇਲ ਕਰ ਲੈਣਾ ਹੈ ਤੇ ਆਪਾਂ ਪੂਰਾ ਇਹਨੂੰ ਰਿਝਾ ਲੈਣਾ ਹੈ ਜਿੰਨਾ ਚਿਰ ਇਹਦਾ ਪਾਣੀ ਹਰਾ ਨਹੀਂ ਹੋ ਜਾਂਦਾ।
ਠੀਕ ਹੈ। ਇਹ ਆਪਾਂ ਨੂੰ ਕਿੰਨਾ ਕੁ ਚਿਰ ਤੱਕ ਕਰਨਾ ਪੈਂਦਾ?
ਇਹ ਸਿਰਫ 2-3 ਮਿੰਟ ਹੀ ਆਪਾਂ ਨੂੰ ਇਹਨੂੰ ਕਰਨਾ ਪੈਣਾ ਬੋਇਲ। ਜਦੋਂ ਇਹ ਇੱਕ ਵਾਰੀ ਉਬਾਲਾ ਆਉਣ ਲੱਗ ਪਿਆ ਤੇ ਇਹਦਾ ਅਸਰ ਜਿਹੜਾ ਨਿੰਮ ਦਾ ਸਾਰੇ ਦਾ ਸਾਰਾ ਇਹਦੇ ਵਿੱਚ ਚੱਲ ਜਾਣਾ। ਤੇ ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਕੀ ਐਡ ਕਰਨਾ ਆ, ਉਹ ਵੀ ਮੈਂ ਤੁਹਾਨੂੰ ਦੱਸਾਂਗਾ। ਇੱਕ ਜਿਹੜੀ ਹੋਰ ਬਹੁਤ ਵਧੀਆ ਚੀਜ਼ ਜਿਹੜੀ ਆਪਾਂ ਇਹਦੇ ਵਿੱਚ ਪਾਉਣੀ ਆ, ਜਿਹਦੇ ਨਾਲ ਇਹਨੇ ਹੋਰ ਸ਼ਕਤੀਸ਼ਾਲੀ ਬਣ ਜਾਣਾ ਵਾ।
ਅੱਛਾ ਅੱਛਾ, ਇਹ ਗੱਲ ਆ।
ਹਾਂਜੀ, ਇਸ ਤੋਂ ਬਾਅਦ ਆਪਾਂ ਨੂੰ ਕੀ ਚਾਹੀਦਾ ਹੈ ਜੀ? ਇੱਕ 5 ਰੁਪਏ ਦੀ ਮੁਸ਼ਕ ਕਪੂਰ ਦੀ ਟਿੱਕੀ।
ਅੱਛਾ, ਸਿਰਫ 5 ਰੁਪਏ 'ਚ ਸਰ ਜੂਗਾ?
ਸਿਰਫ 5 ਰੁਪਏ 'ਚ ਜੀ। ਐਵੇਂ ਆਪਾਂ 90 ਰੁਪਏ, 100 ਰੁਪਏ ਇਹ ਤੇ ਲਾਉਂਦੇ ਆ ਤੇ ਆਪਾਂ ਜੇ ਚਾਰ ਚਾਰ ਕਮਰੇ ਵਾਸਤੇ ਇਹ ਲੀਕੁਇਡ ਲਿਆਉਂਦੇ ਆ ਤੇ ਆਪਣਾ 400-500 ਰੁਪਇਆ ਲੱਗ ਜਾਂਦਾ ਹੈ।
ਇਹ ਮੁਸ਼ਕ ਕਪੂਰ ਦੀ ਟਿੱਕੀ ਨਾਲ ਸਾਰਾ ਕਮਾਲ ਹੋ ਜਾਣਾ।
ਬਸ ਬਸ ਜੀ, ਮੁਸ਼ਕ ਕਪੂਰ ਦੀ ਟਿੱਕੀ ਚਾਹੀਦੀ ਆ ਤੇ ਆਪਾਂ ਨੂੰ ਨਿੰਮ ਚਾਹੀਦੀ ਆ ਤੇ ਇਹੋ ਦੋ ਚੀਜ਼ਾਂ ਦੇ ਨਾਲ। ਪਰ ਇਹਨੂੰ
ਤੂੰ ਇਹੋ ਜਿਹਾ ਕੀ ਕਮਾਲ ਕਰਦਾ ਵਾ? ਮੈਨੂੰ ਇਹ ਸਮਝਾ ਵੀ ਇਹਦਾ ਲੀਕੁਇਡ ਬਣੂਗਾ ਕਿਹੜੇ ਹਿਸਾਬ ਨਾਲ?
ਮੈਂ ਦੱਸਦਾ ਏ, ਦੱਸਦਾ ਏ ਆ। ਬਸ ਇਹਦਾ ਲੀਕੁਇਡ ਆਪਾਂ 2 ਮਿੰਟਾਂ 'ਚ ਹੀ ਤਿਆਰ ਕਰ ਦੇਣਾ ਆ। ਤੇ ਇਸ ਤੋਂ ਬਾਅਦ ਦੋਸਤੋ, ਤੁਹਾਨੂੰ ਮਿਕਸੀ ਦਾ ਜੱਗ ਚਾਹੀਦਾ ਤੇ ਮਿਕਸੀ ਚਾਹੀਦੀ ਆ, ਤਾਂ ਜੋ ਇਹ ਜਿਹੜਾ ਜਿੰਨਾ ਵੀ ਆਪਾਂ ਸਾਰਾ ਇਹਦੇ ਵਿੱਚ ਪਾ ਕੇ ਰਗੜ ਲੈਣਾ ਆ।
ਇਹਨੂੰ ਆਪਾਂ ਕ੍ਰਸ਼ ਕਰ ਲੈਣਾ। ਤੇ ਦੋਸਤੋ, ਇੱਕ ਆਪਣੀ ਜਿਹੜੀ ਆ ਮੁਸ਼ਕਪੂਰ ਦੀ 5 ਰੁਪਏ ਦੀ ਆਪਾਂ ਟਿੱਕੀ ਲਈ ਸੀ, ਇਹ ਵੀ ਆਪਾਂ ਇਹਦੇ ਵਿੱਚ ਜਿਹੜੀ ਆ ਕ੍ਰਸ਼ ਕਰ ਦੇਣੀ, ਗ੍ਰਾਈਂਡ ਕਰ ਦੇਣੀ ਆ। ਇਹ ਵੇਖੋ ਦੋਸਤੋ, ਇਹ ਮੁਸ਼ਕਪੂਰ ਦੀ ਟਿੱਕੀ ਹੁੰਦੀ ਜੇ ਤੇ ਇਹਨੂੰ ਆਪਾਂ ਇਦਾਂ ਹੀ ਇਹਦੇ ਵਿੱਚ ਜਿਹੜੀ ਆ ਪਾ ਦੇਵਾਂ।
ਦੋਸਤੋ, ਇਸ ਤੋਂ ਬਾਅਦ ਇਹਦਾ ਆਪਾਂ ਸਾਰਾ ਜਿਹੜਾ ਪਾਣੀ ਆ, ਉਹ ਇਹਦੇ ਵਿੱਚੋਂ ਕੱਢ ਲਵਾਂਗੇ। ਜਿੰਨਾ ਵੀ ਲਿਕੁਇਡ ਇਹਦਾ ਬਣਿਆ ਹੋਊਗਾ, ਉਹ ਕੱਢ ਕੇ ਆਪਾਂ ਛਾਣ ਕੇ ਤੇ ਨਿੰਮ ਜਿਹੜੀ ਆਪਾਂ ਕ੍ਰਸ਼ ਹੋਈ ਇੱਕ ਪਾਸੇ ਸੁੱਟ ਲੈਣੀ ਆ।
ਮਿੱਤਰੋ, ਲਓ ਜੀ, ਆਪਣਾ ਜਿਹੜਾ ਲਿਕੁਇਡ ਆ ਬਿਲਕੁਲ ਬਣ ਕੇ ਤਿਆਰ ਆ ਜਿਹੜਾ ਆਪਣਾ ਆਲ ਆਊਟ ਦਾ, ਤੇ ਇਹਨੂੰ ਆਪਾਂ ਬਾਅਦ ਚ ਖੋਲ੍ਹ ਲੈਣਾ। ਤੇ ਇਹ ਬੜੇ ਹੀ ਸੌਖੇ ਤਰੀਕੇ ਨਾਲ ਜਿਹੜਾ ਵਾ ਨਾ ਆਪਣਾ ਰੀਫਲ ਇੱਥੋਂ ਨਿਕਲ ਜਾਂਦਾ ਆ। ਇਹ ਮੈਂ ਤੁਹਾਨੂੰ ਕੱਢ ਕੇ ਵਿਖਾਉਣਾ, ਸਿਰਫ ਤੁਸੀਂ ਇੱਥੋਂ ਫੜ ਕੇ ਇਹਨੂੰ ਉੱਪਰ ਨੂੰ ਖਿੱਚਣਾ ਹੈ। ਤੇ ਇਹਨੂੰ ਹੁਣ ਆਪਾਂ ਜਿਹੜਾ ਵਾ ਇਹਦੇ ਵਿੱਚ ਫਿਲ ਕਰ ਦੇਵਾਂਗੇ। ਹੁਣ ਆਪਾਂ ਇਹਦੇ ਵਿੱਚ ਜਿਹੜਾ ਵਾ ਪਾ ਦੇਵਾਂਗੇ ਦੁਬਾਰਾ ਤੋਂ ਜਿਹੜਾ ਇਹਦਾ ਰੀਫਲ ਆ। ਆਪਣਾ ਪੂਰਾ ਹੁਣ ਫਿੱਟ ਹੋ ਚੁੱਕਾ ਜੇ ਤੇ ਆਪਣਾ ਜਿਹੜਾ ਆਲ ਆਊਟ ਬਿਲਕੁਲ ਬਣ ਕੇ ਤਿਆਰ ਹੋ ਗਿਆ ਹੈ। ਤੇ ਇਹਨੂੰ ਆਪਾਂ ਇਹਦੇ ਵਿੱਚ ਫਿੱਟ ਕਰਕੇ ਹੁਣ ਆਪਾਂ ਇਹਨੂੰ ਸਾਰੇ ਘਰ ਦੇ ਵਿੱਚ ਹੀ ਲਾ ਸਕਦੇ ਹਾਂ। ਵੇਖੋ ਬਈ ਮਿੱਤਰੋ, ਆਪਾਂ ਇੱਕ ਦਿੱਤੀ ਆ ਭਰ, ਤੇ ਜੇ ਤੁਹਾਡੇ ਕੋਲ ਇਦਾਂ ਦੀਆਂ ਤਿੰਨ ਚਾਰ ਆ ਤੁਹਾਡੇ ਕਮਰਿਆਂ ਦੇ ਵਿੱਚ ਲੱਗੀਆਂ, ਤੇ ਵੇਖੋ ਆਪਣਾ ਕਿੰਨਾ ਜਿਹੜਾ ਸਿਰਫ 5 ਰੁਪਏ ਦੇ ਵਿੱਚ ਆਪਣਾ ਜਿਹੜਾ ਲਿਕੁਇਡ ਆ ਕਿੰਨਾ ਬੜਾ ਤਿਆਰ ਹੋ ਚੁੱਕਾ, ਤੇ ਇਹਨੂੰ ਤੁਸੀਂ ਦੋ ਤਿੰਨ ਕਮਰਿਆਂ ਦੇ ਵਿੱਚ ਆਰਾਮ ਨਾਲ ਲਾ ਸਕਦੇ।
ਲੈ ਵਾਹ ਜੀ ਵਾਹ, ਇਹ ਤੇ ਬਹੁਤ ਵਧੀਆ ਗੱਲ ਬਣ ਗਈ ਹੈ।
ਹਾਂਜੀ ਜੀ ਹਾਂਜੀ, ਬੜੇ ਸੌਖੇ ਤਰੀਕੇ ਨਾਲ ਆਪਾਂ ਸਿਰਫ ਲੋਕਾਂ ਦੇ ਕਿੰਨੇ ਪੈਸੇ ਬਚਾ ਤੇ। ਸੋ ਦੋਸਤੋ, ਕਿਵੇਂ ਦੀ ਲੱਗੀ ਤੁਹਾਨੂੰ ਇਹ ਵਾਲੀ ਟਿਪ? ਜੇ ਤੁਹਾਨੂੰ ਇਹ ਵਾਲੀ ਆਲ ਆਊਟ ਬਣਾਉਣ ਵਾਲੀ ਟਿਪ ਵਧੀਆ ਲੱਗੀ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਆਪਣੇ ਯਾਰਾਂ ਦੋਸਤਾਂ ਤੇ ਆਪਣੇ ਰਿਸ਼ਤੇਦਾਰਾਂ ਦੇ ਨਾਲ। ਤੇ ਇਦਾਂ ਦੀਆਂ ਹੋਰ ਟਿਪਸ ਵੇਖਣ ਲਈ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਤੇ ਜਾਂਦੇ ਜਾਂਦੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ। ਧੰਨਵਾਦ।